ਸੁਖਦੇਵ ਜੀ ਨੇ ਵੀ ਕੁਝ ਸਵਾਲਾਂ ਦੇ ਜਵਾਬ ਦੇਣੇ ਨੇ ਤੇ ਉਸ ਤੋਂ ਬਾਅਦ ਬਲਦੇਵ ਸਿੰਘ ਜੀ ਪੇਦਨੀ ਕਾਂਗਰਸ ਦੇ ਆਗੂ ਨੇ, ਉਹ ਤਿਆਰ ਰਹਿਣ। ਤੇਜਾ ਸਿੰਘ ਜੀ ਅਜ਼ਾਦ ਕਾਲਾਬੂਲਾ।
ਵਾਤਾਵਰਨ ਸੰਬੰਧੀ ਸੈਮੀਨਾਰ ਦੇ ਵਿੱਚ ਪਹੁੰਚੇ ਸਾਰੇ ਜਿੰਨੇ ਵੀ ਤੁਸੀਂ ਸਟੇਜ ਤੇ ਪਹੁੰਚੇ ਹੋਗੇ, ਸਾਰਿਆਂ ਦਾ ਸਟੇਜ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ। ਗੱਲ ਸਾਥੀ ਗੁਰਦਿਆਲ ਜੀ ਦੀ ਬਰਸੀ ਹੈ ਜਿਹੜੀ, ਇਹ ਮਨਾਉਣ ਦੇ ਲਈ ਜਿਹੜੇ ਅਸੀਂ ਇਕੱਠੇ ਹੋਏ ਹਾਂ, ਆਪਾਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਜੀਵਨ ਤੋਂ ਕੁਝ ਸਿੱਖਣ ਦੀ ਗੱਲ ਕਰਨੀ ਹੈ। ਸਾਥੀ ਗੁਰਦਿਆਲ ਜੀ ਮਜ਼ਦੂਰ ਜਮਾਤ ਕਿਸਾਨੀ ਵਾਸਤੇ ਚੱਲੇ, ਲਗਾਤਾਰ ਉਹਨਾਂ ਨੇ ਬਹੁਤ ਸਾਲ ਲੋਕਾਂ ਦੀ ਸੇਵਾ ਵਿੱਚ ਆਪਦੇ ਵਿਚਾਰਾਂ ਮੁਤਾਬਕ ਲੜਾਈ ਲੜੀ। ਉਹ ਦਿਲ ਦੇ ਐਨੇ ਵਿਸ਼ਾਲ ਸਨ, ਜਿੰਨੇ ਵੀ ਤੁਸੀਂ ਲੋਕ ਬੈਠੇ ਹੋ ਸਾਥੀ ਗੁਰਦਿਆਲ ਨੂੰ ਜਾਣਦੇ ਹੋ, ਹਰ ਇੱਕ ਬੰਦਾ ਇਹ ਕਹਿੰਦਾ ਹੈ ਕਿ ਗੁਰਦਿਆਲ ਯਾਰ ਮੇਰੇ ਸਭ ਤੋਂ ਨੇੜੇ ਸੀ। ਹਰ ਇੱਕ ਬੰਦਾ ਕਹਿੰਦਾ ਹੈ ਕਿ ਗੁਰਦਿਆਲ ਸਿੰਘ ਮੇਰੇ ਸਭ ਤੋਂ ਨੇੜੇ ਸੀ। ਮਹਿੰਦਰਪਾਲ ਜੀ ਕਿੰਨੀਆਂ ਕਿੰਨੀਆਂ ਗੱਲਾਂ ਦੱਸ ਕੇ ਗਏ ਨੇ, ਹੋਰ ਸਾਥੀ ਸਾਰੇ ਦੱਸ ਕੇ ਗਏ ਨੇ। ਉਹ ਵਾਕਿਆ ਹੀ ਇਹ ਸੀ ਕਿ ਉਹ ਸਾਰੇ ਲੋਕਾਂ ਦਾ ਉਹ ਇੰਨਾ ਦੋਸਤ ਸੀ ਕਿ ਉਹ ਉਹਦੇ ਨਾਲੋਂ ਜ਼ਿਆਦਾ, ਉਹਦੇ ਨਾਲੋਂ ਜ਼ਿਆਦਾ, ਇਹ ਉਹਨਾਂ ਦਾ ਇੱਕ ਗੁਣ ਸੀਗਾ, ਜਿਸ ਕਰਕੇ ਗੁਣਵਾਨ ਲੋਕਾਂ ਨੂੰ ਲੋਕ ਯਾਦ ਕਰਦੇ ਨੇ। ਸਮੇਂ ਦੀ ਮਤਲਬ ਕਦਰ ਨੂੰ ਮੈਂ ਕਰਦਾ ਹੋਇਆ ਮੈਂ ਬਹੁਤ ਥੋੜੇ ਸਮੇਂ ਦੀ ਗੱਲ ਨੂੰ ਨਿਬੇੜ ਦੇਣੀ ਹੈ। ਸਾਥੀ ਨੇ ਸੰਘਰਸ਼ ਦੇ ਦੌਰਾਨ ਇਮਾਨਦਾਰੀ, ਸਖਤ ਮਿਹਨਤ ਬਹੁਤ ਕੀਤੀ। ਪੜ੍ਹਾਈ ਦਾ, ਲਿਖਾਈ ਦਾ ਬਹੁਤ ਜ਼ਿਆਦਾ ਸ਼ੌਕ ਸੀ ਵੀਰ ਜੀ ਨੂੰ। ਉਹਨਾਂ ਨੇ ਮਨੁੱਖਤਾ ਵਾਸਤੇ ਬਹੁਤ ਕੁਝ ਕੀਤਾ। ਕੰਮ ਕਰਦੇ ਕਰਦੇ ਵਾਤਾਵਰਨ ਤੇ ਪਹੁੰਚ ਗਏ। ਵਾਤਾਵਰਨ ਪ੍ਰਤੀ ਉਹਨਾਂ ਨੇ ਅਣਥੱਕ ਮਿਹਨਤ ਕੀਤੀ। ਅੱਜ ਅਸੀਂ ਲੋਕ ਜਿੰਨੇ ਬੈਠੇ ਆ, ਸਾਰੇ ਲੋਕਾਂ ਨੇ ਅੱਖੀਂ ਦੇਖਿਆ, ਪਰ ਉਹਨਾਂ ਦਾ ਜਿਹੜਾ ਪ੍ਰੈਕਟੀਕਲੀ ਸਾਥ ਦੇਣ ਵਾਲਾ ਇੱਕ ਅੱਧਾ ਬੰਦਾ ਹੀ ਕਹਿ ਸਕਦੇ ਆਂਗੇ। ਨਰਸਰੀ ਪੈਦਾ ਕਰਨੀ, ਸਾਂਭ ਸੰਭਾਈ ਕਰਨੀ, ਉਹ ਪੌਦਿਆਂ ਨੂੰ ਸਾਈਕਲ ਦੇ ਮਗਰ ਡੱਬੇ 'ਚ ਰੱਖ ਕੇ, ਟੋਕਰੀ ਦੇ ਵਿੱਚ ਰੱਖ ਕੇ ਪਿੰਡ ਪਿੰਡ ਪਹੁੰਚਾਇਆ। ਸ਼ੇਰਪੁਰ ਦੇ ਇਲਾਕੇ ਦੇ ਵਿੱਚ ਜੋ ਅੱਜ ਜੋ ਕੁਝ ਥੋੜੀ ਬਹੁਤੀ ਗਰੀਨਰੀ ਹੈ ਤਾਂ ਸਾਥੀ ਗੁਰਦਿਆਲ ਕਰਕੇ ਹੀ ਹੈ। ਮੈਨੂੰ ਇਹ ਗੱਲ ਬਹੁਤ ਅਫਸੋਸ ਨਾਲ ਕਹਿਣੀ ਪੈਂਦੀ ਹੈ ਵੀ ਅਸੀਂ ਵਾਤਾਵਰਣ ਪ੍ਰਤੀ ਜੋ ਜਾਗਰੂਕਤਾ ਲੋਕਾਂ 'ਚ ਅਸੀਂ ਲੈ ਕੇ ਜਾਂਦੇ ਆ, ਅਸੀਂ ਉਸ ਦਾ ਜਿਹੜਾ ਫਰੂਟ ਹੈ, ਆਊਟਪੁੱਟ ਆ, ਉਹ ਅਸੀਂ ਦੇਖਦੇ ਨਹੀਂ, ਨਾ ਹੀ ਸਾਡੀ ਇਹ ਹਕੀਕਤ ਹੈ ਵੀ ਕੋਈ ਆਊਟਪੁੱਟ ਪ੍ਰੈਕਟੀਕਲੀ ਹੈਗੀ ਹੈ। ਕੌਣ ਕਿੰਨੇ ਬੂਟੇ ਲਾਉਂਦਾ ਹੈ, ਕੌਣ ਕਿੰਨੇ ਬੂਟੇ ਪਾਲਦਾ ਹੈ। ਸਾਥੀ ਸਵੇਰੇ ਉੱਠ ਕੇ ਚਾਹ ਪੀ ਕੇ ਦੂਰ ਦੂਰ ਤੱਕ ਸਕੂਲਾਂ ਦੇ ਵਿੱਚੋਂ ਟਾਈਮ ਲੈ ਕੇ ਟੀਚਰਾਂ ਨੂੰ ਅਤੇ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਵਾਸਤੇ ਸਟੇਜਾਂ ਤੇ ਬੋਲਦੇ ਸੀਗੇ। ਬਹੁਤ ਲੰਮਾ ਸਮਾਂ ਉਹਨਾਂ ਨੇ ਵਾਤਾਵਰਣ ਪ੍ਰਤੀ ਜਾਗਰੂਕਤਾ ਫੈਲਾਈ ਅਤੇ ਉਹਨਾਂ ਨੇ ਪਰਸਨਲੀ ਤੌਰ ਦੇ ਉੱਤੇ ਜਿਸ ਤਰੀਕੇ ਨਾਲ ਇੱਥੇ ਨਰਸਰੀ ਚੱਲਦੀ ਸੀਗੀ, ਉਹ ਚਲਾਈ। ਅੱਜ ਉਹਨਾਂ ਦੇ ਜਿਹੜਾ ਅਸੀਂ ਬਰਸੀ ਆ, ਇਹਦੇ ਤੇ ਪ੍ਰਣ ਕਰਕੇ ਜਾਈਏ। ਹਰੇਕ ਸਟੇਜਾਂ ਤੇ ਹਰੇਕ ਥਾਂ ਲੋਕ ਕਹਿੰਦੇ ਨੇ ਵੀ ਤੁਸੀਂ ਇੱਕ ਇੱਕ ਦਰਖਤ ਪਾਲੋ, ਦੋ ਦੋ ਦਰਖਤ ਪਾਲੋ, ਪਰ ਅਸੀਂ ਇਹ ਗੱਲਾਂ ਇੱਥੇ ਹੀ ਛੱਡ ਜਾਂਦੇ ਆ। ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰੂੰਗਾ ਬਈ ਤੁਸੀਂ ਵਾਤਾਵਰਣ ਪ੍ਰਤੀ ਪਰਸਨਲੀ, ਪ੍ਰੈਕਟੀਕਲੀ ਤੌਰ ਤੇ ਜਾਗਰੂਕ ਹੋਵੋ। ਗੱਲਾਂ ਕਰਨ ਨਾਲ, ਅੰਕੜੇ ਸੁਣਾਉਣ ਨਾਲ ਕੋਈ ਸੁਧਾਰ ਨਹੀਂ ਹੋਣਾ। ਜੇ ਸੁਧਾਰ ਹੋਣਾ ਹੈ ਤਾਂ ਜਿਹੜੇ ਵਿਸ਼ੇ ਤੇ ਆਪਾਂ ਚੱਲ ਰਹੇ ਹਾਂ, ਕੰਮ ਕਰ ਰਹੇ ਹਾਂਗੇ, ਉਹ ਇਸ ਤੇ ਹੀ ਹੋਣਾ ਵੀ ਆਪਾਂ ਇਹ ਪ੍ਰਣ ਕਰੀਏ ਵੀ ਸਾਰੇ ਲੋਕ ਆਪਾਂ ਵਾਤਾਵਰਣ ਪ੍ਰਤੀ ਪਰਸਨਲੀ ਕੰਮ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੇਜਾ ਸਿੰਘ ਅਜ਼ਾਦ ਜੀ। ਹੁਣ ਮੈਂ ਬੇਨਤੀ ਕਰੂੰ ਬਲਦੇਵ ਸਿੰਘ ਜੀ ਪੇਦਨੀ, ਕਾਂਗਰਸੀ ਆਗੂ, ਉਸ ਤੋਂ ਬਾਅਦ ਮਾਸਟਰ ਹਰਵੰਸ ਸਿੰਘ ਜੀ। ਨਹੀਂ, ਮਾਸਟਰ ਜੀ ਵਿਚਾਰ 2-4 ਮਿੰਟ ਜ਼ਰੂਰ ਸੁਣਨਾ ਹੈ। ਮਾਸਟਰ ਹਰਵੰਸ ਸਿੰਘ ਜੀ ਉਸ ਤੋਂ ਬਾਅਦ ਤਿਆਰ ਰਹਿਣ। ਪੇਦਨੀ ਸਾਹਿਬ।
ਅੱਜ ਦੇ ਇਹ ਸੈਮੀਨਾਰ ਜਿਹੜਾ ਸਰਦਾਰ ਗੁਰਦਿਆਲ ਸਿੰਘ ਜੀ ਸੀਤਲ ਸਾਹਿਬ, ਵਾਤਾਵਰਣ ਪ੍ਰੇਮੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਤੇ ਉਹਨਾਂ ਦੇ ਬਰਸੀ ਸਮਾਗਮ ਦੇ ਵਿੱਚ ਪਹੁੰਚੇ ਸਾਡੇ ਪ੍ਰਧਾਨਗੀ ਮੰਡਲ 'ਚ ਬੈਠੀਆਂ ਸ਼ਖਸੀਅਤਾਂ, ਉਹਨਾਂ ਸਾਡੇ ਬੀਜੀ, ਉਹਨਾਂ ਦੇ ਧਰਮ ਪਤਨੀ ਜੀ ਤੇ ਹੋਰ ਤੁਸੀਂ ਸਾਰੇ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਵਿਰਾਜਮਾਨ ਹੈ। ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵੱਖ ਵੱਖ ਬੁਲਾਰਿਆਂ ਨੇ ਇੱਥੇ ਬਹੁਤ ਵਧੀਆ ਢੰਗ ਦੇ ਨਾਲ ਆਪਣੇ ਵਿਚਾਰ ਰੱਖੇ ਆ, ਪਰ ਮੇਰੇ ਕੁਝ ਵਿਚਾਰ ਵੱਖਰੇ ਵੀ ਹੋ ਸਕਦੇ ਆ। ਅੱਜ ਜੋ ਸਮਾਂ ਚੱਲ ਰਿਹਾ, ਉਹ ਸਾਡਾ, ਮੈਂ ਸਮਝਦਾ ਵੀ ਇਕੱਲੇ ਕਾਰਪੋਰੇਟ ਘਰਾਣਿਆਂ ਨੂੰ ਨਿੰਦ ਕੇ ਸਾਡਾ ਗੁਜ਼ਾਰਾ ਨਹੀਂ ਹੋਣਾ। ਸਾਨੂੰ ਇੱਕ ਨਵੀਂ ਪੀੜ੍ਹੀ, ਜਿਹੜੀ ਸਾਡੀ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਸਾਨੂੰ ਸੇਧ ਦੇਣ ਦੀ ਲੋੜ ਹੈ। ਔਰ ਉਹਨਾਂ ਦੇ ਨਾਲ ਹੁਣ ਅੱਜ ਜੇ ਕੰਪੀਟੀਸ਼ਨ ਦਾ ਜ਼ਮਾਨਾ, ਗਲੋਬਲਾਈਜੇਸ਼ਨ ਦੇ ਨਾਲ ਨਾਲ, ਵਿਸ਼ਵੀਕਰਨ ਦੇ ਨਾਲ ਸਾਡੀਆਂ ਜੇ ਮੁਸ਼ਕਲਾਂ ਵਧੀਆਂ ਤਾਂ ਸਾਨੂੰ ਉੱਥੇ ਮੌਕੇ ਵੀ ਬਹੁਤ ਉਪਲਬਧ ਹੋਏ ਆ। ਇਹ ਜਿਹੜੇ ਸਾਡੇ ਬੱਚੇ ਪ੍ਰਵਾਸ ਕਰ ਰਹੇ ਆ, ਬਾਹਰ ਜਾ ਰਹੇ ਆ, ਜਗੇਪੁਰ ਸਾਹਿਬ ਦੱਸ ਰਹੇ ਸੀ ਵੀ ਉਹ ਜਿਹਾ ਨਰੇਟਿਵ ਸਿਰਜਿਆ ਜਾਂਦਾ ਹੈ। ਮੈਂ ਇਹ ਕਹਿ ਸਕਦਾ ਵੀ ਅਸੀਂ ਵੀ ਜੋ ਬੁੱਧੀਜੀਵੀ ਸਾਡੇ ਅਰਥ ਸ਼ਾਸਤਰੀ ਨੇ, ਹੋਰ ਸਾਡੇ ਇਹ ਸਮਾਜ ਦੇ ਬੁੱਧੀਜੀਵੀ ਨੇ, ਉਹਨਾਂ ਦੁਆਰਾ ਵੀ ਇੱਕ ਨਰੇਟਿਵ ਸਿਰਜਿਆ ਜਾ ਸਕਦਾ, ਜਿਹਦੇ ਨਾਲ ਅਸੀਂ ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਮਾਤ ਦੇ ਸਕਦੇ ਹਾਂ। ਔਰ ਮੈਂ ਇਹ ਸਮਝਦਾ ਵੀ ਇਹ ਜਿਹੜੀ ਅੱਜ ਮੌਕੇ ਆ, ਸਾਡਾ ਪੰਜਾਬ ਦਾ ਜੋ ਯੂਥ ਹੈ, ਉਹ ਜੇ ਪ੍ਰਵਾਸੀ ਹੋਇਆ ਹੈ, ਤਾਂ ਉਹ ਅਸੀਂ ਉਹਨਾਂ ਨੂੰ ਮੈਂ ਸਮਝਦਾ ਵੀ ਪ੍ਰੋਪਰ ਸੇਧ ਦੇਣ ਚ ਨਾ ਕਾਮਯਾਬ ਰਹੇ ਹਾਂ। ਇੱਥੇ ਜੇ ਖੇਤੀ ਪ੍ਰਧਾਨ ਸੂਬਾ ਹੈ, ਉਹਦੇ ਨਾਲ ਨਾਲ ਸਾਰੇ ਖੇਤੀ ਦੇ ਨਾਲ ਉਹਦੇ ਤੇ ਪ੍ਰਫੁੱਲਤ ਨਹੀਂ ਹੋਇਆ ਜਾ ਸਕਦਾ। ਤੁਸੀਂ ਦੇਖੋ, ਆਪਣੇ ਪੰਜਾਬ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉੱਥੇ ਅਸੀਂ ਕਿੰਨੇ ਪਰਸੈਂਟ ਲੋਕ ਜਾਂਦੇ ਆ ਜਿਹੜੇ ਸਹਾਇਕ ਧੰਦੇ, ਔਰ ਇੰਨੇ ਇੰਨੇ ਪ੍ਰੋਫੈਸਰਾਂ ਨੂੰ ਸਰਕਾਰਾਂ 2-2 ਲੱਖ ਰੁਪਈਆ ਤਨਖਾਹ ਦਿੰਦੀਆਂ ਨੇ, ਉਹ ਫ੍ਰੀ ਆਫ ਕਾਸਟ ਤੁਹਾਨੂੰ ਪ੍ਰੋਵਾਈਡ ਕਰਨ ਨੂੰ ਤਿਆਰ ਨੇ, ਪਰ ਅਸੀਂ ਉੱਥੇ ਪਹੁੰਚਦੇ ਨਹੀਂ। ਆ ਕਿਸਾਨ ਮੇਲੇ ਲੱਗਦੇ ਆ, ਉੱਥੇ ਇੰਨਾ ਕੁਝ ਪ੍ਰੋਵਾਈਡ ਕੀਤਾ ਜਾਂਦਾ, ਇਨਫੋਰਮੇਸ਼ਨ ਇੰਨੀ ਹੈ, ਪਰ ਅਸੀਂ ਉੱਥੇ ਸਿਰਫ ਇੱਕ ਮੇਲਾ ਇੰਜੋਏ ਕਰਨ ਜਾਂਦੇ ਆ। ਬਹੁਤ ਇਨਫੋਰਮੇਸ਼ਨ ਪਈ ਹੈ। ਜੇ ਆਧੁਨਿਕ ਯੁੱਗ ਆਇਆ ਤਾਂ ਮੈਂ ਸਮਝਦਾ ਜੇ ਇੰਟਰਨੈਟ ਆਇਆ ਤਾਂ ਉਹਨੂੰ ਮਿਸਯੂਜ਼ ਕਰਨ ਦੀ ਬਜਾਏ ਉਹਨੂੰ ਅੱਜ ਦੇ ਮੈਂ ਸਮਝਦਾ ਵੀ ਕਾਰਪੋਰੇਟ ਘਰਾਣਿਆਂ ਤੋਂ ਇੰਨਾ ਘਬਰਾਉਣ ਦੀ ਗੱਲ ਨਹੀਂ। ਸਾਨੂੰ ਸਾਰਿਆਂ ਨੂੰ ਇੱਕ ਨਵੀਂ ਸੇਧ ਔਰ ਬੁੱਧੀਜੀਵੀਆਂ ਦੇ ਨਾਲ ਵਿਚਾਰ ਕਰਕੇ ਆਪਣੇ ਬੱਚਿਆਂ ਨੂੰ ਮੋਟੀਵੇਸ਼ਨ ਦੇਣ ਦੀ ਲੋੜ ਹੈ। ਜੇ ਅੱਜ ਸਾਰਿਆਂ ਨੂੰ ਸਰਕਾਰਾਂ ਨੌਕਰੀ ਨਹੀਂ ਦੇ ਸਕਦੀਆਂ, ਸਰਕਾਰਾਂ ਨੇ ਉਹ ਸਾਰਾ ਕੁਝ ਆਪ ਪਲੈਨਿੰਗ ਨਹੀਂ, ਇਹ ਸਾਨੂੰ ਆਪਣੀ ਪਲੈਨਿੰਗ ਆਪ ਕਰਨੀ ਪਊਗੀ। ਅੱਜ ਮੈਂ ਸਮਝਦਾ ਵੀ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ, ਸਕਿੱਲ ਦੇ ਨਾਲ ਜੁੜਨ ਦੀ ਲੋੜ ਹੈ ਔਰ ਹੋਰ ਸਾਡੇ ਵਪਾਰਕ ਦੇ ਨਾਲ ਜੁੜਨ ਦੀ ਲੋੜ ਹੈ। ਨਵੇਂ ਨਵੇਂ ਜਿਹੜੇ ਸਾਧਨ ਨੇ, ਅੱਜ ਮੈਂ ਇਹ ਕਹਿ ਸਕਦਾ, ਅੱਜ YouTube ਤੇ ਇੰਨੀ ਇਨਫੋਰਮੇਸ਼ਨ ਪਈ ਹੈ, ਜੇ ਤੁਸੀਂ ਉੱਥੋਂ ਵੀ ਸਿੱਖ ਕੇ ਬਹੁਤ ਕੁਝ ਅੱਗੇ ਵਧ ਸਕਦੇ ਹੋ। ਅੱਜ ਸਿਵਲ ਸਰਵਿਸ ਤੱਕ ਲੋਕ ਪੜ੍ਹ ਕੇ ਉੱਥੋਂ ਉਹ ਪੇਪਰ ਦੇ ਰਹੇ ਆ। ਹੋਰ ਵੀ ਇਹ ਜੋ ਅੱਜ ਦਾ ਮੁੱਖ ਏਜੰਡਾ, ਅੱਜ ਵਾਤਾਵਰਣ ਦੇ ਨਾਲ ਸੰਬੰਧਿਤ ਗਲੋਬਲ ਵਾਰਮਿੰਗ, ਉਹਦੇ ਲਈ ਵੀ ਅਸੀਂ ਖੁਦ ਵੀ ਜ਼ਿੰਮੇਵਾਰ ਆ। ਜੇ ਕਿਤੇ ਸਰਕਾਰਾਂ ਇਹ ਕਹਿਣਗੀਆਂ ਆ, ਆਪਾਂ ਜਦੋਂ ਆਹ ਹਾੜੀ ਸਾਉਣੀ ਜਦੋਂ ਅਸੀਂ ਅੱਗਾਂ ਲਾਉਂਦੇ ਆ, ਉਹਦੇ ਲਈ ਆਪਾਂ ਨੂੰ ਕਿਸਾਨਾਂ ਨੂੰ ਵੀ ਮੋਟੀਵੇਟ ਕਰਨਾ ਚਾਹੀਦਾ ਵੀ ਇਹਦੇ ਲਈ ਉਦੋਂ ਉਹ ਜਿਹੜੀਆਂ ਖਾਦਾਂ ਪਾਉਂਦੇ ਆ, ਦਵਾਈਆਂ ਪਾਉਂਦੇ ਆ, ਉਹ ਅੱਗ ਦੇ ਨਾਲ ਹੋਰ ਭਿਆਨਕ ਬਿਮਾਰੀਆਂ ਉਤਪੰਨ ਹੁੰਦੀਆਂ। ਹੋਰ ਵੀ ਬਹੁਤ ਗੱਲਾਂ। ਰਾਜਨੀਤੀ ਦੀ ਗੱਲ ਕਰੀਏ, ਰਾਜਨੀਤੀ ਇਹ ਠੀਕ ਹੈ ਕਿ ਮਨੁੱਖਤਾ ਦੇ ਨਾਲ ਉਹ ਜੋ ਰਾਜਨੀਤਿਕ ਲੋਕਾਂ ਨੇ ਆਪਣੀ ਰਾਜਨੀਤੀ ਕਰਨੀ ਹੈ, ਪਰ ਅਸੀਂ ਦੁਨਿਆਵੀ ਜੀਵ ਆਪਣੇ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਸਰ ਕਰਨ ਦਾ ਉਪਰਾਲਾ ਸਾਨੂੰ ਕਰਨਾ ਚਾਹੀਦਾ ਔਰ ਨਵੀਆਂ ਸੇਧਾਂ, ਆਪਣੀ ਨਵੀਂ ਸੈਲਫ ਡਿਵੈਲਪਮੈਂਟ ਔਰ ਬਹੁਤ ਕੁਝ ਇਨਫੋਰਮੇਸ਼ਨ ਭਰੀ ਪਈ ਹੈ। ਅੱਜ ਦੀ ਤਰੀਕ ਦੇ ਵਿੱਚ ਸਾਨੂੰ ਅੱਗੇ ਆਉਣ ਦੇ ਲਈ ਅੱਜ ਆਪਾਂ ਦੇਖ ਸਕਦੇ ਹਾਂ ਸਾਰੇ ਸੀਜ਼ਨਡ ਔਰ ਮੈਚੁਰ ਬੰਦੇ ਬੈਠੇ ਆ। ਉਹਦੇ 'ਚ ਜਿਹੜੀ ਸਾਡੀ ਜਵਾਨੀ ਹੈ, ਉਹ ਕੋਈ ਸਾਨੂੰ ਜਵਾਨ ਬੱਚਾ ਜਿਹਨੂੰ ਸਾਡੇ ਤੋਂ ਕੁਝ ਸਿੱਖ ਕੇ ਅੱਗੇ ਜਾ ਸਕੇ, ਇਹੋ ਜਿਹਾ ਮੈਨੂੰ ਨਜ਼ਰ ਨਹੀਂ ਆਉਂਦਾ। ਸਾਨੂੰ ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸਿਹਤ ਦਈਏ, ਉਹਨਾਂ ਨੂੰ ਜਿਹੜੇ ਸਾਡੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕਰਕੇ ਅਸੀਂ ਬੱਚਿਆਂ ਦੀ ਕੋਈ ਨਵੇਂ ਰੋਲ ਪ੍ਰੇਰਨਾ ਸਰੋਤ ਬਣੀਏ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਔਰ ਮੈਂ ਉਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਸਰਦਾਰ ਸੋਹਣ ਸਿੰਘ ਸੀਤਲ ਜੀ ਨੂੰ, ਸਰਦਾਰ ਭਾਈ ਸਰਦਾਰ ਗੁਰਦਿਆਲ ਸਿੰਘ ਸੀਤਲ ਜੀ ਨੂੰ ਆਪਣੇ ਸ਼ਬਦਾਂ ਦੇ ਰੂਪ ਭੇਟ ਕਰਦਾ ਔਰ ਵਾਹਿਗੁਰੂ ਅੱਗੇ ਜੋਦੜੀ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਕਿਰਪਾ ਰੱਖੇ ਤੇ ਉਹ ਸਾਡੇ ਸਮੂਹ ਸਮਾਜ ਦੇ ਲਈ ਪ੍ਰੇਰਨਾ ਸਰੋਤ ਬਣੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭੇਦਨੀ ਜੀ। ਮਾਸਟਰ ਹਰਵੰਸ ਸਿੰਘ ਜੀ ਸ਼ੇਰਪੁਰ, ਉਹਨਾਂ ਤੋਂ ਬਾਅਦ ਕਰਮਜੀਤ ਸਿੰਘ ਬਿੱਲੂ ਬਰਨਾਲਾ, ਉਹ ਵੀ ਤਿਆਰ ਹੈ। ਪਹਿਲਾਂ ਮਾਸਟਰ ਹਰਵੰਸ ਸਿੰਘ ਜੀ ਸ਼ੇਰਪੁਰ।
ਕੁਦਰਤ ਮਾਨਵ ਕੇਂਦਰਤ ਵੱਲੋਂ ਸਾਲਾਨਾ ਬਰਸੀ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਸਾਡੇ ਪ੍ਰਧਾਨਗੀ ਮੰਡਲ, ਸਾਰੇ ਸੂਝਵਾਨ ਸਾਥੀ ਸਾਹਿਬਾਨ, ਸਰਦਾਰ ਗੁਰਦਿਆਲ ਸਿੰਘ ਸੀਤਲ ਜੀ ਨੂੰ ਸਰਧਾ ਸਤਿਕਾਰ ਸਨਮਾਨ ਭੇਟ ਕਰਨ ਦੇ ਲਈ ਪਹੁੰਚੇ ਹੋਏ ਸਮੁੱਚੇ ਹਾਜ਼ਰੀਨ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਿਆਲ ਸਿੰਘ ਸੀਤਲ ਬਾਰੇ ਬੋਲਣਾ ਬਹੁਤ ਹੀ ਔਖਾ ਹੈ, ਕਿਉਂਕਿ ਉਹ ਬਹੁਮੁੱਲੀ, ਬਹੁਪੱਖੀ, ਸਰਬਸ਼੍ਰੇਸ਼ਠ ਸ਼ਖਸੀਅਤ ਦੇ ਮਾਲਕ ਸਨ। ਉਹਨਾਂ ਦਾ ਜੀਵਨ ਜੇਕਰ ਗੁਰੂ ਨਾਨਕ ਦੇਵ ਜੀ ਦੇ ਬੋਲਾਂ ਨੂੰ ਆਪਾਂ ਉਹਨਾਂ ਨਾਲ ਮੇਲ ਕਰੀਏ ਕਿ ਉਹਨਾਂ ਉੱਤੇ ਪਹਿਰਾ ਦਿੱਤਾ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਬੋਲਾਂ ਦੇ ਉੱਤੇ ਸਾਥੀ ਗੁਰਦਿਆਲ ਸਿੰਘ ਸੀਤਲ ਵਰਗਾ ਹੀ ਪਹਿਰਾ ਦੇ ਸਕਦਾ ਹੈ, ਹਰ ਕੋਈ ਨਹੀਂ ਦੇ ਸਕਦਾ। ਉਹਨਾਂ ਦਾ ਜੀਵਨ ਸੱਚਮੁੱਚ ਜੇਕਰ ਕਹਿ ਲਈਏ, ਉਹ ਇੱਕ ਤਿਆਗੀ ਮਨੁੱਖ ਸੀ, ਇੱਕ ਬੈਰਾਗੀ ਇਨਸਾਨ ਸੀ। ਉਹ ਇੱਕ ਸਿਰੜਵਾਨ, ਸਿਦਕਵਾਨ, ਜੁਝਾਰੂ, ਜੰਗਜੂ, ਬਹਾਦਰ ਸਾਡੇ ਸਮਾਜ ਦਾ ਨਾਇਕ ਸੀ। ਜਨਨੀ ਜਣੇ ਤੋ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੈ ਨੂਰ। ਜੇਕਰ ਉਹਨਾਂ ਦੇ ਜੀਵਨ ਦੇ ਉੱਪਰ ਉਹਨਾਂ ਦੇ ਭਗਤਾਂ ਵਾਲੀ ਗੱਲ ਲੈ ਲਈਏ, ਮੈਂ ਮਾਸਟਰ ਗੁਰਨਾਮ ਸਿੰਘ ਜੀ ਮੇਰੇ ਕੋਲ ਬੈਠੇ ਸੀ, ਮੈਂ ਬੈਠਾ ਗੱਲ ਕਰ ਰਿਹਾ ਸੀ ਕਿ 8ਵੀਂ ਜਮਾਤ ਦੇ ਵਿੱਚ ਅਸੀਂ ਪੜ੍ਹਦੇ ਸੀ। ਉਸ ਸਮੇਂ ਉਹਨਾਂ ਨੇ ਉਹ ਕਵਿਤਾਵਾਂ ਸਾਨੂੰ ਲਿਖ ਕੇ ਦਿੱਤੀਆਂ ਜਿਹੜੀਆਂ ਅਸੀਂ ਸਟੇਜਾਂ ਤੇ ਗਾਈਆਂ ਭੋਪਾਲ ਸਾਹਿਬ। ਉਹਨਾਂ ਦੇ ਵਿੱਚ ਸਰਵਣ ਪੁੱਤਰ, ਅਤੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਦੋ ਤਿੰਨ ਹੋਰ ਕਵਿਤਾਵਾਂ ਸਾਡੀਆਂ ਪੈਟ ਸੀ। ਮੈਂ ਤੇ ਸੁਰਜੀਤ ਸਿੰਘ ਮਾਸਟਰ ਜੀ ਸਵਰਗਵਾਸੀ, ਉਹ ਅਸੀਂ ਸੁਣਾਉਂਦੇ ਹੁੰਦੇ ਸੀ। ਭਗਤਾਂ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਦੇਖਿਆ, ਸੂਰਮੇ ਦੇ ਰੂਪ ਦੇ ਵਿੱਚ ਵੀ ਉਸ ਸਮੇਂ ਦੇਖਿਆ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਜ਼ਿਕਰ ਕੀਤਾ ਕਿ ਉਹ ਜਦੋਂ ਰੂਪੋਸ਼ ਹੋਏ, ਉਸ ਸਮੇਂ ਉਹਨਾਂ ਨੇ, ਕਿਉਂਕਿ ਉਹ ਕੱਪੜੇ ਦਾ ਕੰਮ ਕਰਦੇ ਸੀ ਅਤੇ ਸਾਈਕਲ ਦੇ ਉੱਪਰ ਜਾ ਕੇ ਕੱਪੜੇ ਵੇਚਦੇ ਸੀ, ਉਦੋਂ ਮੇਰਾ ਖਿਆਲ ਹੈ ਵੀ ਉਹਨਾਂ ਨੇ ਜਦੋਂ ਘਰਾਂ ਦੇ ਵਿੱਚ ਜਾਂਦੇ ਸੀ, ਖਾਸ ਤੌਰ ਤੇ ਗਰੀਬਾਂ ਕੋਲ, ਲੋੜਵੰਦਾਂ ਕੋਲ, ਨਿਤਾਣਿਆਂ ਕੋਲ, ਨਿਆਸਰਿਆਂ ਕੋਲ, ਉਦੋਂ ਇੱਕ ਚੀਸ ਉੱਠੀ ਉਹਨਾਂ ਦੇ ਮਨ ਦੇ ਵਿੱਚ ਕਿ ਇਹਨਾਂ ਲੋਕਾਂ ਦਾ ਕੀ ਕਸੂਰ ਹੈ, ਇਹ ਸਾਡੇ ਜਿਹੜੇ ਸਰਮਾਏਦਾਰ ਨੇ, ਇਹਨਾਂ ਨੂੰ ਲੁੱਟ ਲੁੱਟ ਖਾਈ ਜਾਂਦੇ ਨੇ। ਉਸ ਸਮੇਂ ਉਹਨਾਂ ਨੂੰ ਰੂਪੋਸ਼ ਹੋਣਾ ਪਿਆ, ਉਦੋਂ ਸੂਰਮੇ ਦਾ ਰੋਲ ਅਦਾ ਕੀਤਾ। ਅਤੇ ਜਦੋਂ ਦਾਨੀਆਂ ਦੇ ਰੂਪ ਦੇ ਵਿੱਚ ਮੈਂ ਉਹਨਾਂ ਨੂੰ ਦੇਖਦਾ, ਉਹਦੇ ਵਿੱਚ ਇਹ ਭਾਵਨਾ ਸੀ ਕਿ ਮੈਂ ਲੋਕਾਂ ਨੂੰ ਜਿੱਥੇ ਆਪਣਾ ਆਪ ਕੁਰਬਾਨ ਕਰਕੇ ਦੇ ਰਿਹਾ, ਲੋਕਾਂ ਨੂੰ ਇੱਕ ਸੇਧ ਦੇ ਕੇ ਜਾਵਾਂ। ਦਾਨ ਇਕੱਲਾ ਪੈਸੇ ਦਾ ਨਹੀਂ ਹੁੰਦਾ, ਦਾਨ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਹੈ। ਉਹਨਾਂ ਨੇ ਦਾਨ ਦੇ ਰੂਪ ਦੇ ਵਿੱਚ ਇੱਕ ਨਰਸਰੀ ਪੈਦਾ ਕੀਤੀ। ਜਿਸ ਤਰ੍ਹਾਂ ਤੇਜਾ ਸਿੰਘ ਜੀ ਬੋਲ ਕੇ ਗਏ ਨੇ, ਉਹ ਨਰਸਰੀ ਪੈਦਾ ਕਰਕੇ ਜੋ ਇਲਾਕੇ ਦੇ ਵਿੱਚ ਅਸੀਂ ਹਰਿਆਵਲ ਦੇਖਦੇ ਹਾਂ, ਉਹਨਾਂ ਦੇ ਸਾਥੀਆਂ ਨੇ, ਸਾਥੀ ਹਰਗੋਬਿੰਦ ਹੁਣੀ, ਸੰਦੀਪ ਹੁਣੀ ਅਤੇ ਇਹਨਾਂ ਦੀ ਸਮੁੱਚੀ ਟੀਮ ਹੈ ਜੋ, ਉਹਦੇ ਉੱਤੇ ਹੁਣੇ ਵੀ ਪਹਿਰਾ ਦੇ ਰਹੇ ਨੇ। ਨਿੱਕੀ ਉਮਰ ਦੇ ਵਿੱਚ ਸੰਦੀਪ ਉਹਨਾਂ ਨੂੰ ਜੇਕਰ ਚਿਣਗ ਲੱਗੀ ਹੈ, ਸੇਵਾ ਦੀ ਭਾਵਨਾ ਜਾਗੀ ਹੈ, ਤਾਂ ਉਹ ਸਿਧਾਂਤਕ ਤੌਰ ਤੇ ਉਹਦੇ ਵਿਚਾਰਾਂ ਦੇ ਨਾਲ ਜੁੜੇ ਨੇ। ਉਹਨਾਂ ਦਾ ਮਨੋਰਥ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹਨਾਂ ਨੇ ਸੱਚਮੁੱਚ ਇਹਨਾਂ ਬੋਲਾਂ ਦੇ ਉੱਤੇ ਪਹਿਰਾ ਦਿੱਤਾ, ਸਿਦਕ ਅਤੇ ਸਿਦਕ ਦੇ ਨਾਲ ਨਿਭਦੇ ਰਹੇ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਬੱਚਿਆਂ ਦੀ ਪਰਵਾਹ ਨਹੀਂ ਕੀਤੀ ਅਤੇ ਜੋ ਸੋਚਿਆ, ਪਰਿਵਾਰ ਨਾਲੋਂ ਵੱਧ ਕੇ ਸਮਾਜ ਬਾਰੇ ਸੋਚਿਆ, ਗਰੀਬਾਂ ਬਾਰੇ, ਲੋੜਵੰਦਾਂ ਬਾਰੇ, ਨਿਤਾਣਿਆਂ ਬਾਰੇ, ਨਿਆਸਰਿਆਂ ਬਾਰੇ ਸੋਚ ਕੇ ਉਹ ਆਪਣੀ ਸੋਚ ਦੇ ਵਿੱਚ ਪਰਿਪੱਕਤਾ ਨੂੰ ਆਉਂਦੇ ਹੋਏ ਸਾਡੇ ਕੋਲੋਂ ਚਲੇ ਗਏ। ਭਾਵੇਂ ਸਰੀਰਕ ਤੌਰ ਤੇ ਚਲੇ ਗਏ, ਪਰ ਉਹ ਸਿਧਾਂਤਕ ਤੌਰ ਤੇ ਉਹ ਸਾਡੇ ਵਿੱਚ ਨੇ। ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਭ ਦਾ ਸਤਿਕਾਰ ਸਨਮਾਨ ਭੇਟ ਕਰਦਾ ਹੋਇਆ ਮੈਂ ਆਪਣੀ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।